ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਤੇ ਮੌਜੂਦ ਹਾਂ, ਜਿੱਥੇ ਕਿ ਸੰਗਤਾਂ ਵੱਲੋਂ ਹੁਣ ਇਸ ਘਰ ਦੀ ਉਸਾਰੀ ਜਿਹੜੀ ਹੈ ਉਹ 2 ਤਰੀਕ ਤੋਂ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ। ਇਹ ਉਹ ਇਤਿਹਾਸਿਕ ਖੂਹ ਹੈ ਜਿਸ ਇਤਿਹਾਸਿਕ ਖੂਹ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਔਰ ਇਹ ਬਾਬਾ ਜੀ ਦੇ ਸਮੇਂ ਦੀ ਜਿਹੜੇ ਹੈ ਉਹ ਖੂਹ ਜਿਹੜੇ ਉਹ ਦੱਸੇ ਜਾ ਰਹੇ। ਪਾਕਿਸਤਾਨ ਦੇ ਵਿੱਚ ਇਸ ਦਾ ਨਕਸ਼ਾ ਪਿਆ ਸੀ, ਪਾਕਿਸਤਾਨ ਦੇ ਤੋਂ ਨਕਸ਼ਾ ਲਿਆ ਕੇ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਇਤਿਹਾਸਿਕ ਖੂਹ ਜਿਹੜਾ ਹੈ ਉਹ ਲੱਭਿਆ ਗਿਆ ਹੈ। ਇਸ ਜਗ੍ਹਾ ਦੇ ਉੱਤੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਜਿਹੜਾ ਹੈ ਉਹ ਬਣਦਾ ਹੋਇਆ ਨਜ਼ਰ ਆਵੇਗਾ। ਜਿਹੜਾ ਹੈ ਪਰਿਵਾਰ ਵੱਲੋਂ ਜਿਹੜਾ ਹੈ ਇਹ ਜਗ੍ਹਾ ਜਿਹੜੀਆਂ ਨੇ ਉਹ ਡੋਨੇਟ ਕੀਤੀਆਂ ਗਈਆਂ ਨੇ, ਕੁਝ ਜਗ੍ਹਾ ਜਿਹੜੀਆਂ ਨੇ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਖਰੀਦੀਆਂ ਗਈਆਂ ਨੇ। ਇਹ ਵੀ ਗੱਲ ਕਹੀ ਜਾ ਰਹੀ ਕਿ 1 ਕਿੱਲੇ ਤੋਂ ਵੱਧ ਦੀ ਜਗ੍ਹਾ ਜਿਹੜੀ ਹੈ ਉਹ ਇਸ ਵਿੱਚ ਜਿਹੜਾ ਹੈ ਤਿਆਰ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਤਿਆਰ ਕੀਤਾ ਜਾਵੇਗਾ। ਮਾਰਬਲ ਵਰਗਾ ਹੋਏਗਾ ਕਿ ਪੁਰਾਤਨ ਦਿੱਖ ਹੀ ਨਜ਼ਰ ਆਏਗੀ ਜੀ ਇੱਥੇ?
ਇਹ ਘਰ ਇਦਾਂ ਦਾ ਬਣੇਗਾ ਜਿਵੇਂ ਦਾ ਅੱਜ ਤੋਂ ਤੁਹਾਨੂੰ ਲੱਗਿਆ, ਇੱਥੇ ਆ ਕੇ ਇਵੇਂ ਲੱਗੇਗਾ ਜਿਵੇਂ ਇਹ 500 ਜਾਂ 700 ਸਾਲ ਪੁਰਾਣਾ ਜੀ।
ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਤੇ ਮੌਜੂਦ ਹਾਂ, ਜਿੱਥੇ ਕਿ ਸੰਗਤਾਂ ਵੱਲੋਂ ਹੁਣ ਇਸ ਘਰ ਦੀ ਉਸਾਰੀ ਜਿਹੜੀ ਹੈ ਉਹ 2 ਤਰੀਕ ਤੋਂ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ। ਜੇਕਰ ਇਸ ਸਥਾਨ ਦੀ ਗੱਲ ਕੀਤੀ ਜਾਵੇ ਤਾਂ ਲੰਮੇ ਚਿਰ ਤੋਂ ਇਸ ਜਗ੍ਹਾ ਦੇ ਉੱਤੇ ਪੁਰਾਣੇ ਜਗ੍ਹਾ ਦੀ ਜਗ੍ਹਾ ਨਵੇਂ ਘਰ ਜਿਹੜੇ ਸੀਗੇ ਉਹ ਪਾਏ ਗਏ ਸਨ, ਲੇਕਿਨ ਜਦੋਂ ਵੀ ਗੁਰੂ ਦੇ ਜਦੋਂ ਕਈ ਸਥਾਨਾਂ ਦੇ ਟਾਈਮ ਦੇ ਉੱਤੇ ਜਦੋਂ ਉਹਨਾਂ ਦੇ ਜਨਮ ਸਥਾਨ ਦਾ ਗੱਲ ਕੀਤੀ ਜਾਂਦੀ ਸੀ ਤਾਂ ਬਹੁਤ ਸਾਰੇ ਵਿਚਾਰ ਜਿਹੜੇ ਸਨ ਉਹ ਸਾਹਮਣੇ ਆਉਂਦੇ ਸਨ। ਲੇਕਿਨ ਜਦੋਂ ਇੱਥੇ ਮੇਲੇ ਚੱਲਦੇ ਸਨ ਤਾਂ ਉਸ ਵੇਲੇ ਜਿਹੜਾ ਇਤਿਹਾਸਿਕ ਖੂਹ ਸੀ ਉਹ ਬੈਠ ਜਾਂਦਾ ਸੀ ਤੇ ਨਾਲ ਹੀ ਲੋਕਾਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਸੀਗੀਆਂ ਉਹ ਸਾਹਮਣਾ ਕਰਨਾ ਪੈਂਦਾ ਸੀ। ਇਹ ਉਹ ਇਤਿਹਾਸਿਕ ਖੂਹ ਹੈ ਜਿਸ ਇਤਿਹਾਸਿਕ ਖੂਹ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਔਰ ਇਹ ਬਾਬਾ ਜੀ ਦੇ ਸਮੇਂ ਦੀ ਜਿਹੜੇ ਹੈ ਉਹ ਖੂਹ ਜਿਹੜੇ ਉਹ ਦੱਸੇ ਜਾ ਰਹੇ ਨੇ। ਲੇਕਿਨ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇੱਥੇ ਮੇਲੇ ਹੁੰਦੇ ਸਨ ਤਾਂ ਮੇਲੇ ਦੇ ਦੌਰਾਨ ਜਦੋਂ ਜਨਮ ਦਿਹਾੜੇ ਹੁੰਦੇ ਸਨ, ਉਦੋਂ ਇਹ ਖੂਹ ਜਿਹੜਾ ਸੀਗਾ ਉਹ ਬੈਠ ਜਾਂਦਾ ਸੀ ਔਰ ਨਾਲ ਘਰਦਿਆਂ ਦੇ ਵਿੱਚ ਜਿਹੜੇ ਜਿਹੜੇ ਘਰ ਬਣੇ ਸਨ ਉੱਥੇ ਤਰੇੜਾਂ ਤੱਕ ਜਿਹੜੀਆਂ ਸਨ ਉਹ ਆ ਜਾਂਦੀਆਂ ਸਨ। ਲੇਕਿਨ ਹੁਣ ਇਹ ਇਤਿਹਾਸਿਕ ਖੂਹ ਜਿਹੜਾ ਹੈ ਉਹ ਜੋ ਬਾਬਾ ਅਮਰੀਕ ਸਿੰਘ ਨੇ ਉਹਨਾਂ ਵੱਲੋਂ ਜਿਹੜਾ ਹੈ ਉਹ ਖੋਜਿਆ ਗਿਆ ਹੈ ਤੇ ਨਾਲ ਹੀ ਇਹ ਪਾਕਿਸਤਾਨ ਦੇ ਵਿੱਚ ਇਸ ਦਾ ਨਕਸ਼ਾ ਪਿਆ ਸੀ, ਪਾਕਿਸਤਾਨ ਦੇ ਤੋਂ ਨਕਸ਼ਾ ਲਿਆ ਕੇ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਇਤਿਹਾਸਿਕ ਖੂਹ ਜਿਹੜਾ ਹੈ ਉਹ ਲੱਭਿਆ ਗਿਆ ਹੈ। ਹਾਲਾਂਕਿ ਇਸ ਖੂਹ ਦੇ ਨਾਲ ਛੋਟੀਆਂ ਪੰਜ ਖੂਹੀਆਂ ਵੀ ਹਨ, ਜਿਸ ਕਰਕੇ ਇਹ ਜਿਹੜਾ ਹੈ ਸਥਾਨ ਜਿਹੜਾ ਹੈ ਉਹ ਲੱਭਿਆ ਗਿਆ ਹੈ। ਔਰ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਭੱਲਾ ਪਰਿਵਾਰ ਵੱਲੋਂ ਬਹੁਤ ਵੱਡੀ ਦੇਣ ਜਿਹੜੀ ਸੀਗੀ ਉਹ ਕੀਤੀ ਜਾ ਰਹੀ ਹੈ ਔਰ ਬਹੁਤ ਜ਼ਿਆਦਾ ਜਿਹੜੇ ਨੇ ਉਹਨਾਂ ਵੱਲੋਂ ਆਪਣੀ ਜ਼ਮੀਨ 'ਚ ਜਿਹੜੀ ਸੀਗੀ ਉਹ ਇੱਥੇ ਗੁਰੂ ਦੇ ਨਾਮ ਤੇ ਜਿਹੜੀ ਹੈ ਉਹ ਡੋਨੇਟ ਜਿਹੜੀ ਆ ਉਹ ਕਰ ਦਿੱਤੀ ਗਈ। ਲੇਕਿਨ ਹੁਣ ਕੁਝ ਸਮੇਂ ਬਾਅਦ ਜਿਹੜੀ ਹੈ ਇੱਥੇ ਸ਼ੁਰੂਆਤ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇਗੀ ਅਤੇ ਨਾਲ ਹੀ ਇਸ ਜਗ੍ਹਾ ਦੇ ਉੱਤੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਜਿਹੜਾ ਹੈ ਉਹ ਬਣਦਾ ਹੋਇਆ ਨਜ਼ਰ ਆਵੇਗਾ। ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਜਿਹੜੀਆਂ ਨੇ ਇੱਟਾਂ ਜਿਹੜੀਆਂ ਨਾਨਕਸ਼ਾਹੀ ਇੱਟਾਂ ਜਿਹੜੀਆਂ ਨੇ ਇੱਥੇ ਪਈਆਂ ਹੋਈਆਂ ਨੇ ਅਤੇ ਇਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਗੁਰੂ ਕੇ ਜਿਹੜੇ ਪਾਸਰ ਕੇ ਗਿੱਲਾਂ ਪਿੰਡ ਹੈ, ਇਹਦਾ ਨਾਲ ਪਹਿਲਾਂ ਹੀ ਇਤਿਹਾਸ ਬਹੁਤ ਜੁੜਿਆ ਹੋਇਆ ਹੈ। ਇਤਿਹਾਸ ਦੇ ਨਾਲ ਜਿਹੜਾ ਹੈ ਪਿੰਡ ਜਿਹੜਾ ਹੈ ਉਹ ਜੁੜਿਆ ਹੋਇਆ। ਲੇਕਿਨ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਨੂੰ ਲੈ ਕੇ ਹਮੇਸ਼ਾ ਹੀ ਜੋ ਕਸ਼ਮਕਸ਼ ਜਿਹੜੀ ਸੀਗੀ ਉਹ ਬਣੀ ਰਹਿੰਦੀ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਪੁਰਾਤਨ ਖੂਹ ਜਿਹੜਾ ਹੈ ਉਹ ਮਿਲ ਚੁੱਕਾ ਹੈ ਤੇ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 2 ਮਾਰਚ ਤੋਂ ਬਾਅਦ ਜਿਹੜਾ ਹੈ ਇੱਥੇ ਇਸ ਦੀ ਸ਼ੁਰੂਆਤ ਜਿਹੜੀ ਹੈ, ਆਰੰਭਤਾ ਜਿਹੜੀ ਹੈ ਉਹ ਕਰ ਦਿੱਤੀ ਜਾਵੇ। ਤੁਹਾਨੂੰ ਇੱਕ ਵਾਰੀ ਘਰ ਦੀਆਂ ਤਸਵੀਰਾਂ ਦਿਖਾਣਾ ਕਿ ਜਿੱਥੇ ਤਰੇੜਾਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ ਜਦੋਂ ਵੀ ਇੱਥੇ ਗੁਰੂ ਕੇ ਮਹਿਲ ਦੇ ਵਿੱਚ ਜਦੋਂ ਵੀ ਕੋਈ ਸਮਾਗਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਕਿਉਂਕਿ ਗੁਰੂ ਦਾ ਘਰ ਹੈ, ਉਸਨੇ ਆਪਣੀ ਕੌਤਕ ਜਿਹੜਾ ਹੈ ਉਹ ਜ਼ਰੂਰ ਦਿਖਾਉਂਦਾ ਹੈ। ਲੇਕਿਨ ਇਹ ਵੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇੱਥੇ ਜਦੋਂ ਲੋਕ ਰਹਿੰਦੇ ਸਨ, ਜਦੋਂ ਇੱਥੇ ਗਲਤ ਚੀਜ਼ਾਂ ਦਾ ਖਾਣ ਪੀਣ ਚੱਲਦਾ ਸੀ, ਤਾਂ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਹੀ ਪ੍ਰੋਬਲਮਸ ਰਹਿੰਦੀਆਂ ਸਨ। ਲੇਕਿਨ ਕਿਤੇ ਨਾ ਕਿਤੇ ਹੁਣ ਜਿਹੜਾ ਹੈ ਪਰਿਵਾਰ ਵੱਲੋਂ ਜਿਹੜਾ ਹੈ ਇਹ ਜਗ੍ਹਾ ਜਿਹੜੀਆਂ ਨੇ ਉਹ ਡੋਨੇਟ ਕੀਤੀਆਂ ਗਈਆਂ ਨੇ। ਕੁਝ ਜਗ੍ਹਾ ਜਿਹੜੀਆਂ ਨੇ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਖਰੀਦੀਆਂ ਗਈਆਂ ਨੇ। ਖਰੀਦਣ ਤੋਂ ਬਾਅਦ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਗਏ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਲੋਕਾਂ ਦੀ ਲੋੜ ਸੀ, ਉਸ ਤਰ੍ਹਾਂ ਉਸ ਤਰ੍ਹਾਂ ਦੀ ਉਹਨਾਂ ਦੀ ਜਿਹੜੀਆਂ ਰਿਕੁਆਇਰਮੈਂਟ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਗਈਆਂ ਨੇ। ਲੇਕਿਨ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਹੁਣ ਗੁਰੂ ਕੇ ਮਹਿਲ ਬਣਦੇ ਹੋਏ ਨਜ਼ਰ ਆਉਣਗੇ। ਉਹ ਪੁਰਾਣੇ ਢੰਗ ਦੇ ਨਾਲ ਜਿਹੜਾ ਹੈ ਤਿਆਰ ਕਰਵਾਇਆ ਜਾਏਗਾ ਤਾਂ ਜੋ ਕਿ ਉਹ 500 ਸਾਲ ਪੁਰਾਣਾ ਜਿਹੜਾ ਹੈ ਇਤਿਹਾਸ ਹੈ ਉਹ ਇਸ ਵਿੱਚ ਨਜ਼ਰ ਆ ਸਕੇ। ਲੇਕਿਨ ਕਿਤੇ ਨਾ ਕਿਤੇ ਜੋ ਇਹ ਸਥਾਨ ਸੀ, ਇਸ ਸਥਾਨ ਨੂੰ ਲੈ ਕੇ ਸਾਰੇ ਲੋਕ ਜਦੋਂ ਪਹੁੰਚਦੇ ਸਨ ਇੱਥੇ, ਜਦੋਂ ਗੁਰੂ ਕੇ ਮਹਿਲ ਦੀ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਤੇ ਪਹੁੰਚ ਕੇ ਜਦੋਂ ਗੁਰੂ ਦੇ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਜਾਂ ਅਸੀਸ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਤਾਂ ਉਸ ਵੇਲੇ ਇੱਥੇ ਵੀ ਆ ਕੇ ਇਸ ਖੂਹ ਦੇ ਜਿਹੜੇ ਸੀਗੇ ਉਹ ਦਰਸ਼ਨ ਕੀਤੇ ਜਾਂਦੇ ਰਹੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਜੋ ਸੇਵਾ ਜਿਹੜੀ ਹੈ ਉਹ 2 ਮਾਰਚ ਨੂੰ ਜਿਹੜੀ ਹੈ ਇਸ ਦੀ ਆਰੰਭਤਾ ਕਰ ਦਿੱਤੀ ਜਾਵੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਇੱਥੇ ਪਹੁੰਚਣਗੇ ਅਤੇ ਹੁਣ ਜਿਹੜੇ ਹੈ ਗੁਰੂ ਕੇ ਮਹਿਲ ਦੀ ਜਿਹੜੀ ਹੈ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਜਾਵੇਗੀ। ਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਕਿ ਇੱਕ ਕਿੱਲੇ ਤੋਂ ਵੱਧ ਦੀ ਜਗ੍ਹਾ ਜਿਹੜੀ ਹੈ ਉਹ ਇਸ ਵਿੱਚ ਜਿਹੜਾ ਹੈ ਤਿਆਰ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਤਿਆਰ ਕੀਤਾ ਜਾਵੇਗਾ, ਤਾਂ ਜੋ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਉਣ ਵਾਸਤੇ ਮੁਸ਼ਕਲ ਜਿਹੜੀ ਹੈ ਉਹ ਸਾਹਮਣਾ ਨਾ ਕਰਨਾ ਪਵੇ। ਲੇਕਿਨ ਇੱਕ ਇਤਿਹਾਸ ਜਿਹੜਾ ਹੈ ਉਹ ਜ਼ਰੂਰ ਸਾਹਮਣੇ ਜਿਹੜਾ ਹੈ ਉਹ ਆਇਆ ਹੈ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਪੁਰਾਤਨ ਘਰ ਜਿਹੜਾ ਹੈ ਉਹ ਜੋ ਖੋਜ ਦੇ ਦੌਰਾਨ ਜਿਹੜਾ ਹੈ ਉਹ ਮਿਲਿਆ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੁਰਾਤਨ ਖੂਹ ਜਦੋਂ ਮਿਲਿਆ, ਉਸ ਤੋਂ ਬਾਅਦ ਹੋਰ ਵੀ ਸੰਗਤਾਂ ਦੇ ਵਿੱਚ ਖੁਸ਼ੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਬਾਬਾ ਅਮਰੀਕ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਸ ਤਰ੍ਹਾਂ ਗੁਰੂ ਦੇ ਗੋਦ 'ਚ ਬੈਠੇ ਆ ਜੀ ਹੁਣ ਇਸ ਵੇਲੇ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਔਰ ਇਹ ਜਦੋਂ ਘਰ ਲੱਭਾ ਕਿੰਨੀ ਕੁ ਤੁਹਾਨੂੰ ਖੁਸ਼ੀ ਹੋਈ ਜੀ?
ਜੀ, ਬੇਨਤੀ ਇਸ ਤਰ੍ਹਾਂ, ਜਿਹੜਾ ਇਹ ਘਰ ਲੱਭਾ ਨਹੀਂ, ਪਹਿਲਾਂ ਗੁਆਚਾ ਵੀ ਨਹੀਂ ਸੀਗਾ, ਪਰ ਘਰ ਦਾ ਪਹਿਲਾਂ ਪਤਾ ਸੀ। ਅੰਦਾਜ਼ਾ ਇੱਥੋਂ ਪਹਿਲਾਂ ਗੁਰੂ ਸਾਹਿਬ ਵੇਲੇ ਵੀ, ਕਿਉਂਕਿ ਜਦੋਂ ਗੁਰੂ ਅਮਰਦਾਸ ਜੀ ਦਾ ਘਰ ਸੀ, ਉਹਨਾਂ ਦੇ ਭਤੀਜੇ ਨੂੰ ਬੀਬੀ ਅਮਰੋ ਜੀ ਦੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਬੇਟੀ ਮੈਰਿਡ ਸੀ, ਜਿਹੜਾ ਸਾਹਮਣੇ ਘਰ ਹੈ ਇੱਥੇ ਇਸ ਘਰ ਵਿੱਚ। ਔਰ ਉਹ ਕਿਉਂਕਿ ਜੇ ਆਪਣੀ ਬੇਟੀ ਇੱਥੇ ਵਿਆਹੀ ਸੀ ਗੁਰੂ ਅੰਗਦ ਦੇਵ ਜੀ ਨੇ, ਤੇ ਆਪਣੀ ਬੇਟੀ ਕੋਲ ਵੀ ਆਉਂਦੇ ਹੋਣਗੇ। ਜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਇਹ ਸਾਰਾ ਇਤਿਹਾਸ ਪਹਿਲਾਂ ਤੋਂ ਇੱਥੇ ਸਮੋਇਆ ਹੋਇਆ ਹੈ। ਜੀ। ਲੇਕਿਨ ਇਹਨੂੰ ਇੱਥੇ ਸੇਵਾ ਕਰਾਉਣ ਵਾਸਤੇ ਬੜੇ ਸਾਧੂ ਆਉਂਦੇ ਸੀਗੇ। ਬਾਬਾ ਖੜਕ ਸਿੰਘ ਜੀ ਵੀ, ਬਾਬਾ ਦਰਸ਼ਨ ਸਿੰਘ ਜੀ ਵੀ, ਬਾਬਾ ਗੁਰਮੁਖ ਸਿੰਘ ਜੀ ਜਿਹੜੇ ਸੰਪਰਦਾ ਦੇ ਮੁਖੀ ਸੀਗੇ, ਬਾਬਾ ਸ਼ਾਮ ਸਿੰਘ ਜੀ, ਬਾਬਾ ਸਾਧੂ ਸਿੰਘ ਜੀ ਵੀ ਅਸੀਂ ਸੁਣਿਆ ਵੀ ਇੱਥੇ ਆਏ ਨੇ ਜਗ੍ਹਾ ਖਾਲੀ ਕਰਾਉਣ ਵਾਸਤੇ। ਉਹਨਾਂ ਦਾ ਕੋਈ ਕਾਰਨ ਨਹੀਂ ਬਣ ਸਕਿਆ, ਕਿਉਂਕਿ ਉਦੋਂ ਘਰ ਬਹੁਤ ਵਸੇ ਸੀਗੇ, ਇੱਥੋਂ ਜਾਣ ਨੂੰ ਤਿਆਰ ਨਹੀਂ ਸੀਗੇ। ਜਦੋਂ ਫਿਰ ਹੁਣ ਸਾਡੇ ਹਰਜਿੰਦਰ ਸਿੰਘ ਜੀ ਧਾਮੀ, ਬੀਬੀ ਜਗੀਰ ਕੌਰ ਜੀ ਉਸ ਟਾਈਮ ਪ੍ਰਧਾਨ ਸੀਗੇ, ਉਹਨਾਂ ਨੇ ਸਾਨੂੰ ਹੁਕਮ ਕੀਤਾ ਵੀ ਸੇਵਾ ਕਰਵਾਉਣੀ ਆਪਾਂ। ਔਰ ਉਸ ਤੋਂ ਬਾਅਦ ਬਾਬਾ ਸ਼ਵੇਤ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਦੇ ਕਾਰ ਸੇਵਾ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਇਤਿਹਾਸਕ ਸਥਾਨ ਹੈ। ਉਹਨਾਂ ਨੇ ਸਾਨੂੰ ਹੁਕਮ ਲਾਇਆ ਵੀ ਤੁਸੀਂ ਇਹ ਸੇਵਾ ਕਰਵਾਓ ਇੱਥੇ, ਇੱਥੇ ਡਿਊਟੀ ਤੁਸੀਂ ਕਰੋ। ਫਿਰ ਵੀ ਇੱਥੇ ਆ ਕੇ ਅਸੀਂ ਫਿਰ ਆਹ ਸਾਰੀ ਜਗ੍ਹਾ ਦੇ ਵਿੱਚ ਹੌਲੀ ਹੌਲੀ ਲੱਭਣੀਆਂ ਸ਼ੁਰੂ ਕੀਤੀਆਂ ਸੀ। ਇਹ ਜਿਹੜੇ ਇੱਥੇ ਘਰਾਂ ਵਾਲੇ ਸੀ, ਕਿਸੇ ਨੇ ਘਰ ਦੇ ਸਾਡੇ ਕੋਲ ਪੇਮੈਂਟ ਪੂਰੀ ਲੈ ਲਈ, ਕਿਸੇ ਨੇ ਕਿਸੇ ਨੇ ਘਰ ਬਣਵਾ ਤਾ ਸੀ। ਇੱਦਾਂ ਮਿਲਦਾ ਜੁਲਦਾ ਸਾਰਾ ਸਿਸਟਮ ਚੱਲਿਆ ਔਰ ਜਿਹਦੇ ਵਿੱਚ ਅੱਜ ਅਸੀਂ 8 ਤੋਂ 10 ਘਰ ਖਾਲੀ ਕਰਵਾ ਲਏ ਆ। ਔਰ ਇਹਦੀ ਕਾਰ ਸੇਵਾ 2 ਮਾਰਚ 2025 'ਚ ਆਰੰਭ ਹੋਣ ਜਾ ਰਹੀ ਆ, ਜਿਹਦੇ ਵਿੱਚ ਸਾਡੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਸਿੰਘ ਸਾਹਿਬ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਪ੍ਰਧਾਨ, ਸਕੱਤਰ ਸਾਹਿਬਾਨ ਵਗੈਰਾ ਔਰ ਕਾਰ ਸੇਵਾ ਵੱਲੋਂ ਬਾਬਾ ਬੇਨਤੀ ਕਰਾਂਗੇ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁੱਚਾ ਸਿੰਘ, ਸਤਨਾਮ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਸਾਰਿਆਂ ਨੂੰ ਬੇਨਤੀ ਕਰਾਂਗੇ ਸਾਰੇ ਆਪਣੇ ਕਰ ਕਮਲਾਂ ਨਾਲ, ਕਿਉਂਕਿ ਉਹ ਪੁਰਾਤਨ ਸੰਸਥਾਵਾਂ ਚੱਲਦੀਆਂ ਆ ਰਹੀਆਂ ਨੇ, ਉਹਨਾਂ ਦੇ ਨਿਗਾਹ ਦੇ ਵਿੱਚ ਹੀ ਪੁਰਾਤਨ ਚੀਜ਼ ਬਣੇ ਤੇ ਸਾਨੂੰ ਖੁਸ਼ੀ ਮਹਿਸੂਸ ਹੋਏਗੀ।
ਜਿਸ ਤਰ੍ਹਾਂ ਕਿ ਪਹਿਲੋਂ ਇਤਿਹਾਸ ਦੱਸਦਾ ਜੀ ਕਿ ਭੱਲੇ ਪਰਿਵਾਰ ਵੀ ਇੱਥੇ ਰਹਿੰਦੇ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਫਿਰ ਤੁਸੀਂ ਮਿਲੇ ਔਰ ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਗਿਆ ਜੀ?
ਜਦੋਂ ਅਸੀਂ ਖੋਜ ਕਰਨ ਲੱਗੇ, ਉਹ ਭੱਲੇ ਪਰਿਵਾਰ ਸਾਨੂੰ ਆਪ ਹੀ ਮਿਲ ਪਏ ਸੀ ਇੱਥੇ।
ਅੱਛਾ ਜੀ।
ਭੱਲੇ ਪਰਿਵਾਰਾਂ ਨੇ ਸਾਨੂੰ ਆਪ ਕਿਹਾ ਵੀ ਸਾਡੀ ਪ੍ਰਾਪਰਟੀ ਹੈ ਔਰ ਸਾਡੇ ਨਾਂ 'ਤੇ ਪੇਪਰ ਵਰਕ ਹੈ ਔਰ ਸਾਰੀ ਜਾਇਦਾਦ ਉਹਨਾਂ ਨੇ ਸਾਨੂੰ ਆਪ ਦਿੱਤੀਆਂ। ਅਸੀਂ ਅੱਜ ਉਹਨਾਂ ਦਾ ਮਾਣ ਸਨਮਾਨ ਵੀ ਇੱਥੇ ਕੀਤਾ। ਔਰ ਜਿਹੜੇ ਇੱਥੇ ਘਰ ਰਹਿੰਦੇ ਨੇ, ਜਦੋਂ ਕਿ ਜਿਹੜੇ ਗੁਰੂ ਅਮਰਦਾਸ ਜੀ ਦੀ ਇਸ ਟਾਈਮ ਪੁਰਾਣੀ ਹਵੇਲੀ ਨਾਲ ਅੱਜ ਵੀ ਹੈਗੀ ਆ, ਉਹਨਾਂ ਦੇ ਨਾਮ 'ਤੇ ਆ, ਉਹਨਾਂ ਵਿੱਚ ਵੀ ਉਹ ਮਹਿਰੇ ਸਿੰਘ ਹੈਗੇ ਜਿਹੜੇ ਉਹ ਰਾਖੀ ਵਾਸਤੇ ਬੈਠਾ ਹੋਏ ਸੀ ਉਹਨਾਂ ਨੇ। ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਸਾਨੂੰ ਘਰ ਬਣਾ ਕੇ ਦੇਣੇ ਪਏ ਆ।
ਠੀਕ ਹੈ ਜੀ।
ਉਹ ਕਿਉਂਕਿ ਸਿੱਖੀ 'ਚ ਇੱਦਾਂ ਨਹੀਂ ਕਿਸੇ ਨੂੰ ਉਜਾੜ ਦਿਓ। ਅਸੀਂ ਸਾਰਿਆਂ ਨੂੰ ਘਰ ਬਣਾ ਕੇ ਦੇ ਰਹੇ ਹਾਂ, ਜਿਹੋ ਜਿਹੀ ਕਿਸੇ ਦੀ ਸਿਸਟਮ ਹੈਗਾ। ਉਹ ਸਾਰਿਆਂ ਨੇ ਹੀ ਫਿਰ ਇੰਨੀ ਖੁਸ਼ੀ ਮਹਿਸੂਸ ਕੀਤੀ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਬੜੀਆਂ ਸੇਵਾਵਾਂ ਕਰਨ ਦਾ ਮੌਕਾ ਮਿਲਿਆ। ਹਰਮੰਦਰ ਸਾਹਿਬ ਫਿਲਟਰ ਪਲਾਂਟ ਲੱਗਿਆ ਜਦੋਂ ਕਾਰ ਸੇਵਾ ਹੋਈ ਆ ਬਾਬਾ ਜਗਤਾਰ ਸਿੰਘ ਦੀ ਅਗਵਾਈ ਵਿੱਚ, ਚੂਨਾ ਮੰਡੀ ਲਾਹੌਰ ਗੁਰੂ ਰਾਮਦਾਸ ਜੀ ਦਾ ਅਸਥਾਨ ਦੇ ਵਿੱਚ, ਔਰ ਬੀਬੀ ਨਾਨਕੀ ਦਾ ਘਰ ਜਦੋਂ ਆਜ਼ਾਦ ਕਰਾਇਆ ਸੀ। ਹੁਣ ਬਾਬਾ ਸ਼ਵੇਤ ਸਿੰਘ ਸਾਹਿਬ ਸਾਰੇ ਅਸੀਂ ਰਲ ਕੇ ਸੇਵਾ ਕਰਵਾ ਰਹੇ ਹਾਂ, ਕਿਉਂਕਿ ਇਹ ਵੱਡੇ ਕੰਮ ਸੰਪਰਦਾਵਾਂ ਹੀ ਕਰ ਸਕਦੀਆਂ ਨੇ। ਅਸੀਂ ਉਹਨਾਂ ਦੇ ਸੇਵਾਦਾਰ ਹਾਂ ਔਰ ਅੱਜ ਵੀ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਕੰਮ ਕਰਾਂਗੇ। ਔਰ ਇਹ ਖੁਸ਼ੀ ਸਾਨੂੰ ਇੰਨੀ ਹੈ ਕਿ ਜਦੋਂ ਅਸੀਂ ਇਲਾਕੇ 'ਚ ਕੰਮ ਕਰਨ ਲੱਗੇ ਇੱਥੇ, ਜਿਹੜੇ ਪੁਰਾਣੇ ਬਜ਼ੁਰਗ ਨੇ ਸਾਨੂੰ ਉਹਨਾਂ ਨੇ ਇੰਨਾ ਕੁ ਪਿਆਰ ਨਾਲ ਸਤਿਕਾਰ ਸਾਡਾ ਦਿੱਤਾ ਕਿ ਸਾਨੂੰ ਫੀਲ ਹੋ ਗਿਆ ਵਾਕਈ ਵੀ ਇਹ ਸਥਾਨ ਓਰੀਜਨਲ ਸਥਾਨ ਹੈ। ਔਰ ਸਾਨੂੰ ਸੈਂਕੜੇ ਬਜ਼ੁਰਗਾਂ ਨੇ ਆਖਿਆ ਕਿ ਸਾਨੂੰ ਤੇ ਜਾਪਦਾ ਸੀ ਇਹ ਕੰਮ ਹੋਣਾ ਹੀ ਨਹੀਂਗਾ, ਤੇ ਗੁਰੂ ਸਾਹਿਬ ਜੀ ਨੇ ਸੇਵਾਦਾਰ ਭੇਜ ਦਿੱਤੇ ਹੈ ਜੀ।
ਲੇਕਿਨ ਬਾਬਾ ਜੀ, ਜਿਹੜਾ ਇਹ ਜਗ੍ਹਾ ਲੱਭੀ ਸੀਗੀ, ਉਸ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਖੂਹ ਸੀਗਾ ਉਹ ਕਿੱਦਾਂ ਹੋਇਆ ਸਪੈਸੀਫਾਈ ਕਿ ਇਹੀ ਖੂਹ ਹੈ, ਉਹ ਪੁਰਾਤਨ ਖੂਹ, ਔਰ ਛੋਟੀ ਛੋਟੀਆਂ ਲਾਗੇ ਖੂਹੀਆਂ ਵੀ ਨਜ਼ਰ ਆ ਰਹੀਆਂ ਨੇ ਜੀ?
ਆਪ ਜੀ ਨੂੰ ਸ਼ਾਇਦ ਪਤਾ ਹੋਵੇਗਾ ਕਿ 2004 ਦੇ ਵਿੱਚ ਅਸੀਂ ਪਾਕਿਸਤਾਨ ਵਿਖੇ ਚੁੰਨਾ ਮੰਡੀ ਲਾਹੌਰ ਗੁਰੂ ਰਾਮਦਾਸ ਜਨਮ ਸਥਾਨ ਕਾਰ ਸੇਵਾ ਆਰੰਭ ਕੀਤੀ ਸੀ। ਉੱਥੇ ਸਾਡੇ ਕੋਲ ਇੱਕ ਜਿਹੜਾ ਪੁਰਾਤੱਤਵ ਵਿਭਾਗ ਦਾ ਉੱਥੇ ਪੁਰਾਣਾ ਬੰਦਾ ਸੀਗਾ, ਰਿਟਾਇਰਮੈਂਟ ਹੋ ਚੁੱਕਿਆ ਸੀ ਉਹ। ਉਹਨੇ ਸਾਨੂੰ ਗੁਰੂ ਰਾਮਦਾਸ ਜੀ 'ਤੇ ਜਦੋਂ ਅਸੀਂ ਕਾਰ ਸੇਵਾ ਆਰੰਭ ਕੀਤੀ, ਪ੍ਰੀਜ਼ਰਵ ਕਰਨਾ ਸ਼ੁਰੂ ਕੀਤਾ, ਉਸ ਟਾਈਮ ਉਹਨੇ ਦੱਸਿਆ ਕਿ ਗੁਰੂ ਰਾਮਦਾਸ ਦੇ ਗੁਰੂ ਘਰ ਦੇ ਫਰੰਟ ਦੇ ਵਿੱਚ ਇੱਕ ਖੂਹੀ ਆਵੇਗੀ, 8.5 ਫੁੱਟ ਨੀਵੀਂ ਥੱਲੇ ਜਾ ਕੇ, 8 ਤੇ 10 ਫੁੱਟ। ਅਸੀਂ ਉਹਤੇ ਖੁਦਾਈ ਕੀਤੀ ਤੇ ਉਹਦੇ ਵਿੱਚੋਂ ਉਹ ਖੂਹੀ ਨਿਕਲੀ। ਫਿਰ ਉਸਨੇ ਸਾਨੂੰ ਕਿਹਾ ਵੀ ਬਾਸਰਕੇ ਗਿੱਲਾਂ ਦਾ ਇਤਿਹਾਸ ਸਾਰਾ ਮੇਰੇ ਕੋਲ ਹੈਗਾ, ਉੱਥੋਂ ਦੀ ਨਿਸ਼ਾਨਦੇਹੀ ਮੇਰੇ ਕੋਲ ਹੈਗੀ ਆ।
ਪਾਕਿਸਤਾਨ ਜਦੋਂ ਕਰਦੇ
ਪਾਕਿਸਤਾਨ ਚੁੰਨਾ ਮੰਡੀ ਲਾਹੌਰ ਗੁਰੂ ਰਾਮਦਾਸ ਜੀ ਜਨਮ ਸਥਾਨ ਤੇ।
ਬਿਲਕੁਲ ਠੀਕ।
ਕਿਉਂਕਿ ਉੱਥੇ ਅਸੀਂ ਕਾਰ ਸੇਵਾ ਕਰਾਉਂਦੇ ਰਹੇ ਹਾਂ। ਉੱਥੋਂ ਪਰ ਜਿਹੜਾ ਇਹ ਜਨਮ ਸਥਾਨ ਦਾ ਸਾਰਾ ਔਰ ਇਸ ਦਾ ਨਕਸ਼ਾ ਸੀ, ਇਸ ਦਾ ਏਰੀਆ ਸੀ, ਇਹ ਸਾਰੀ ਦੱਸ ਸਾਨੂੰ ਚੁੰਨਾ ਮੰਡੀ ਲਾਹੌਰ ਗੁਰੂ ਰਾਮਦਾਸ ਸਥਾਨ ਦੇ ਜਿਹੜਾ ਪੁਰਾਤੱਤਵ ਵਾਲੇ ਵਿਭਾਗ ਵਾਲੇ ਲੋਕ ਸੀਗੇ, ਕਿਉਂਕਿ ਇਹ ਜਗ੍ਹਾ ਪਹਿਲਾਂ ਲਾਹੌਰ ਦੇ ਅੰਡਰ ਸੀਗੀ, ਅੰਮ੍ਰਿਤਸਰ ਦੇ ਬਾਅਦ ਵਿੱਚ ਵਸਿਆ। ਉਹਨੇ ਸਾਨੂੰ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ, ਭਾਈ ਗੁਰਦਾਸ ਜੀ ਦਾ, ਬੀਬੀ ਅਮਰੋ ਜੀ ਦਾ ਸਹੁਰਾ ਘਰ ਭਾਈ ਜੱਸੂ ਜੀ ਦਾ ਔਰ ਗੁਰੂ ਰਾਮਦਾਸ ਜੀ ਨਾਨਕੇ ਘਰ ਦਾ ਸਾਰੀ ਨਿਸ਼ਾਨਦੇਹੀ ਸਾਨੂੰ ਚੁੰਨਾ ਮੰਡੀ ਲਾਹੌਰ ਤੋਂ ਮਿਲੀ ਹੈ ਜੀ।
ਠੀਕ
ਇਹ ਸਾਨੂੰ ਇੱਥੋਂ ਬਾਰੇ ਪਹਿਲਾਂ ਗਿਆਨ ਸੀ।
ਕਹਿਣ ਦਾ ਮਤਲਬ ਕਿ ਪਾਕਿਸਤਾਨ ਨੇ ਵੀ ਸਾਡਾ ਉਹ ਇਤਿਹਾਸ ਸਾਂਭ ਕੇ ਰੱਖਿਆ ਹੋਇਆ।
ਪਾਕਿਸਤਾਨ ਪੂਰਾ ਇਤਿਹਾਸ ਸਾਂਭਿਆ ਹੋਇਆ। ਸਾਡੇ ਇੰਡੀਆ 'ਚ ਸਭ ਕੁਝ ਨਹੀਂ ਰਹਿੰਦਾ ਹੈਗਾ। ਪਾਕਿਸਤਾਨ ਦੇ ਵਿੱਚ ਜਿਹੜਾ ਲਾਹੌਰ ਦੀ ਪੁਰਾਤਨ ਜੋ ਚੀਜ਼ਾਂ ਵੀ ਹੈਗੀਆਂ ਨੇ, ਉਹ ਸਾਰੀਆਂ ਸਾਂਭੀਆਂ ਪਈਆਂ ਨੇ। ਜਿਹੜਾ ਇਹ ਜਗ੍ਹਾ ਹਿਸਟੋਰੀਕਲ ਇਤਿਹਾਸਕ ਸਥਾਨ ਹੈ। ਜਦੋਂ ਇਹ ਜਗ੍ਹਾ ਬਾਬਾ ਖੜਕ ਸਿੰਘ ਜੀ ਨੂੰ, ਬਾਬਾ ਦਰਸ਼ਨ ਸਿੰਘ ਜੀ ਨੂੰ ਨਾ ਮਿਲੀ, ਫਿਰ ਇਹਨਾਂ ਦੀ ਯਾਦਗਾਰ ਵਿੱਚ ਬਾਹਰ ਇੱਕ ਛੱਪੜ ਸੀ, ਉਹ ਪੂਰ ਕੇ ਇਹਨਾਂ ਦੀ ਯਾਦਗਾਰ ਵਿੱਚ ਉੱਥੇ ਬੀਬੀ ਅਮਰੋ ਜੀ ਦਾ, ਜਿਹੜੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਬੇਟੀ ਸੀ, ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਛੱਪੜ ਦੇ ਕੰਢੇ ਤੇ। ਔਰ ਛੱਪੜ ਪੂਰ ਕੇ ਉਹ ਗੁਰੂ ਘਰ ਬਣਾਇਆ ਗਿਆ ਯਾਦਗਾਰ ਵਜੋਂ, ਕਿਉਂਕਿ ਜਗ੍ਹਾ ਨਹੀਂ ਮਿਲੀ ਸੀ। ਹੁਣ ਜਗ੍ਹਾ ਮਿਲ ਗਈ ਏ, ਮਿਲ ਗਈ ਏ। ਹੁਣ ਜਗ੍ਹਾ ਦਾ ਇਹਦਾ ਜਿਹੜਾ ਕੰਮਕਾਰ ਹੋਏਗਾ, ਇਹ ਗੁਰੂ ਸਾਹਿਬ ਜੀ ਦੇ ਘਰ ਪ੍ਰਤੀ ਹੋਵੇਗਾ। ਇਤਿਹਾਸਕਾਰ ਪੁਰਾਤਨ ਵਿਰਸਾ ਸੰਭਾਲ ਵੱਲੋਂ ਜਿਹੜਾ ਪੁਰਾਤਨ ਗੁਰੂ ਅਮਰਦਾਸ ਦੀ ਯਾਦਗਾਰ ਬਣੇਗੀ ਇਹ, ਔਰ ਗੁਰੂ ਕੇ ਮਹਿਲ ਵੀ ਇਹੀ ਵੱਜਣਗੇ। ਪੁਰਾਤਨ ਢੰਗ ਨਾਲ ਚੀਜ਼ ਬਣਾਵਾਂਗੇ ਅਸੀਂ, ਨਾ ਕਿ ਅਸੀਂ ਨਵੀਂ ਚੀਜ਼ ਬਣਾਵਾਂਗੇ।
ਦਿੱਖ ਕਿਸ ਤਰ੍ਹਾਂ ਦੀ ਹੋਊਗੀ? ਕਿਉਂਕਿ ਅੱਜ ਕੱਲ੍ਹ ਮਾਰਬਲ ਦਾ ਬੜਾ ਯੁੱਗ ਹੈ ਜੀ, ਮਾਰਬਲ ਲਗਾ ਲਗਾ ਕੇ ਗੁਰਦੁਆਰਾ ਸਾਹਿਬ ਤਿਆਰ ਹੋ ਜਾਂਦੇ ਨੇ। ਮਾਰਬਲ ਵਰਗਾ ਹੋਏਗਾ ਕਿ ਪੁਰਾਤਨ ਦਿੱਖ ਹੀ ਨਜ਼ਰ ਆਏਗੀ ਜੀ ਇੱਥੇ?
ਇਹ ਘਰ ਇਦਾਂ ਦਾ ਬਣੇਗਾ ਜਿਵੇਂ ਦਾ ਅੱਜ ਤੋਂ ਤੁਹਾਨੂੰ ਇੱਥੇ ਆ ਕੇ ਇਵੇਂ ਲੱਗੇਗਾ ਜਿਵੇਂ ਇਹ 500 ਜਾਂ 700 ਸਾਲ ਪੁਰਾਣਾ ਜੀ।
ਠੀਕ ਹੈ।
ਪੁਰਾਤਨ ਚੀਜ਼ ਬਣਾਵਾਂਗੇ ਸਾਰੀ।
ਤੇ ਇਹਨੂੰ ਸਮਾਂ ਕੋਈ ਰੱਖਿਆ ਜੀ ਕਿ ਇੰਨੇ ਕੁ ਸਮੇਂ ਤੱਕ ਅਸੀਂ ਇਹਨੂੰ ਤਿਆਰ ਕਰ ਲਾਂਗੇ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 2 ਤਰੀਕ ਤੋਂ ਹੁਣ ਇਹਦੀ ਸ਼ੁਭ ਆਰੰਭਤਾ ਕਰ ਦਿੱਤੀ ਜਾਏਗੀ, ਜੋ ਸਿੰਘ ਸਾਹਿਬ ਪਹੁੰਚਣਗੇ। ਸੋਚਿਆ ਜੀ ਕਦੋਂ ਤੱਕ ਪੂਰਾ ਹੋ ਜਾਏਗਾ ਜੀ?
2 ਮਾਰਚ 2025 ਤੋਂ ਸ਼ੁਰੂ ਕਰਕੇ ਅਸੀਂ 2029 'ਚ 550 ਸਾਲਾ ਗੁਰੂ ਅਮਰਦਾਸ ਜੀ ਦਾ ਆ ਰਿਹਾ, ਅਸੀਂ ਉਹਦੇ 'ਚ ਪ੍ਰਕਾਸ਼ ਕਰਾਂਗੇ ਮਹਾਰਾਜ ਜੀ ਦਾ ਇੱਥੇ, ਔਰ ਜਿਹੜਾ ਲੰਬੇ ਕੰਮ ਨੇ ਉਹ ਚੱਲਦੇ ਰਹਿਣਗੇ।
ਬਿਲਕੁਲ, ਬਿਲਕੁਲ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਕਾਰਜ ਦੇ ਵਿੱਚ ਇਹ ਜਿਹੜਾ ਹੁਣ ਬਹੁਤ ਵੱਡਾ ਕਾਰਜ ਆਰੰਭਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਇਹ ਤੇ ਅਸੀਂ ਇਹ ਕਹਿੰਦੇ ਵੀ ਸਾਡੀ ਸਰਪੰਚੀ ਤੋਂ ਪਹਿਲਾਂ ਵੀ, ਪੰਚਾਇਤ ਬਣਨ ਤੋਂ ਪਹਿਲਾਂ ਦੀ ਸੇਵਾ ਚੱਲਦੀ ਹੈ। ਉਸ ਤੋਂ ਇਲਾਵਾ ਇਹ ਚਲੋ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਗੁਰੂ ਅਮਰਦਾਸ ਜੀ ਦਾ ਜਿਹੜਾ ਸਥਾਨ ਆ, ਇਹਦਾ ਨਾਮ ਵੀ ਤੁਹਾਨੂੰ ਦੱਸਿਆ ਵੀ ਉਹ ਦੁਬਾਰਾ ਰਿਪੀਟ ਕਰਨਾ ਵੀ ਮਤਲਬ ਵੀ ਗੁਰੂ ਕੇ ਮਹਿਲ ਦੇ ਨਾਂ ਤੇ ਤਿਆਰ ਹੋਣ ਲੱਗਾ। ਤੇ ਸਾਰੀ ਇਲਾਕੇ ਦੀ ਸੰਗਤ ਆ, ਸਾਡੇ ਨਗਰ ਦੇ ਵਿੱਚੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਬਾਬਾ ਅਮਰੀਕ ਸਿੰਘ ਦਾ ਸਹਿਯੋਗ ਦੇਵਾਂਗੇ। ਤੇ ਅਸੀਂ ਬਾਹਰੋਂ ਲੋਕੀ ਸੰਗਤਾਂ ਆਉਂਦੀਆਂ, ਹੁਣ ਤੋਂ ਦਰਸ਼ਨ ਕਰਨ ਲੱਗ ਪੈਂਦੀਆਂ, ਮਤਲਬ ਆਉਂਦੀਆਂ ਵਾ। ਹੁਣ ਜਦੋਂ ਸੇਵਾ ਸ਼ੁਰੂ ਹੋ ਗਈ ਤੇ ਫਿਰ ਕਾਫੀ ਵਧੀਆ ਬਣ ਜਾਣਾ, ਸੋਹਣਾ ਲੱਗਣ ਲੱਗ ਪੈਣਾ।
ਕੀ ਲੱਗਦਾ ਜੀ ਕਿ ਉਹ ਸੁਪਨਾ ਜਿਹੜਾ ਕਿਸੇ ਸਮੇਂ ਵੇਖਿਆ ਜਾਂਦਾ ਸੀ, ਉਹ ਪੂਰਾ ਹੁੰਦਾ ਹੋਇਆ ਨਜ਼ਰ ਆਏਗਾ ਜੀ?
ਬਿਲਕੁਲ ਜੀ, ਬਿਲਕੁਲ 100%। ਵੇਖੋ ਜੀ, ਜੇ ਤੁਹਾਨੂੰ ਦੱਸਿਆ ਵਾ ਵੀ ਜਦੋਂ ਨਾਂ ਹੀ ਗੁਰੂ ਕੇ ਮਹਿਲ ਰੱਖਤਾ ਤੇ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਹੈ, ਤੇ ਇਸ ਤੋਂ ਵੱਡੀ ਖੁਸ਼ੀ ਕਿਹੜੀ ਹੋ ਸਕਦੀ ਹੈ?
ਬਿਲਕੁਲ ਬਿਲਕੁਲ। ਔਰ ਪਰਿਵਾਰ ਇੱਥੇ ਲਾਗੇ ਇਲਾਕੇ ਵਾਸੀਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਾਕੀ ਵੇਖੋ ਜੀ, ਕਾਰ ਸੇਵਾ ਸ੍ਰੀ ਲੋਕਾਂ ਨੂੰ ਵੀ ਤਕਰੀਬਨ ਸੰਗਤਾਂ ਨੂੰ ਪਤਾ ਵਾ ਵੀ ਇੱਥੇ ਜਨਮ ਸਥਾਨ ਹੈਗਾ ਵਾ, ਜਗ੍ਹਾ ਹੈਗੀ ਆ। ਇਲਾਕੇ ਦੀਆਂ ਸੰਗਤਾਂ ਦਾ ਜਦੋਂ ਕਾਰ ਸੇਵਾ ਸ਼ੁਰੂ ਹੋ ਗਈ, ਬਹੁਤ ਉਤਸ਼ਾਹ ਹੋਏਗਾ। ਲੋਕੀ ਸੰਗਤਾਂ ਬਾਹਰੋਂ ਦਰਸ਼ਨ ਕਰਨ ਅਜੇ ਵੀ ਆਉਂਦੀਆਂ। ਵੇਖੋ ਹੁਣ ਵੀ ਸੰਗਤਾਂ ਆ ਕੇ ਖੂਹੀ ਦੇ ਦਰਸ਼ਨ ਕਰਨ ਆਉਂਦੀਆਂ।
ਬਸ ਸਰ ਕਿ ਗਿੱਲਾਂ ਦਾ ਵੈਸੇ ਇਤਿਹਾਸ ਬਹੁਤ ਵੱਡਾ ਹੈ ਜੀ, ਕਿ ਲੱਗਦਾ ਕਿ ਇਹ ਇੱਕ ਹੋਰ ਕੜੀ ਨਾਲ ਜੁੜਨ ਜਾ ਰਹੀ ਹੈ ਜੀ?
ਬਿਲਕੁਲ ਜੀ, ਵੇਖ ਤਾਂ ਦੱਸਿਆ ਵਾ ਵੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ, ਗੁਰੂ ਰਾਮਦਾਸ ਜੀ ਦੇ ਸਹੁਰੇ ਇੱਥੇ ਆ, ਨਾਨਕੇ ਇੱਥੇ ਆ, ਗੁਰੂ ਅਰਜਨ ਦੇਵ ਜੀ ਦੇ ਨਾਨਕੇ ਇੱਥੇ ਆ, ਭਾਈ ਗੁਰਦਾਸ ਜੀ ਦਾ ਜਨਮ ਇੱਥੋਂ ਦਾ, ਇਤਿਹਾਸ ਬਹੁਤ ਵੱਡਾ ਇੱਥੋਂ ਦਾ ਗੁਰੂ ਅਮਰਦਾਸ ਜੀ ਦਾ।
ਬਿਲਕੁਲ ਬਿਲਕੁਲ। ਇੱਕ ਉਹ ਵੀ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ ਜਿਨ੍ਹਾਂ ਨੇ ਕੁਝ ਜਗ੍ਹਾ ਜਿਹੜੀ ਆ ਆਪਣੀ ਡੋਨੇਟ ਜਿਹੜੀ ਆ ਉਹ ਕੀਤੀ, ਕਿਉਂਕਿ ਜਦੋਂ ਇੱਥੇ ਜਗ੍ਹਾ ਬਣੀ ਸੀ ਤੇ ਇੱਕ ਘਰ ਜਿਹੜਾ ਸੀਗਾ ਉਹ ਵੀ ਚਾਹੁੰਦਾ ਸੀਗਾ ਤੇ ਉਹ ਵੀ ਡੋਨੇਟ ਜਿਹੜਾ ਉਹ ਕੀਤਾ ਗਿਆ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਕਹਿਣਾ ਚਾਹੋਗੇ? ਲੋਕ ਤੇ ਵੱਟ ਨਹੀਂ ਛੱਡਦੇ, ਤੁਸੀਂ ਪੂਰਾ ਘਰ ਗੁਰੂ ਦੇ ਨਾਂ ਤੇ ਲਾਤਾ ਜੀ।
ਵੇਖੋ ਜੀ, ਇਹ ਗੁਰੂ ਦੀ ਦੇਣ ਆ। ਮੈਂ ਇੱਕ ਗੁਰਸਿੱਖ ਨਾਤੇ ਹੋਣ ਤੇ ਮੈਨੂੰ ਇਹ ਸਭ ਤੋਂ ਵੱਧ ਖੁਸ਼ੀ ਆ ਕਿ ਮੇਰੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਘਰ, ਗੁਰੂ ਰਾਮਦਾਸ ਜੀ ਦੇ ਨਾਨਕਿਆਂ ਦਾ ਘਰ, ਬੀਬੀ ਅਮਰੋ ਦਾ ਘਰ, ਬੀਬੀ ਭਾਨੀ ਦਾ ਜਨਮ ਸਥਾਨ, ਗੁਰੂ ਭਾਈ ਗੁਰਦਾਸ ਦਾ ਜਨਮ ਸਥਾਨ ਬਣਨ ਲੱਗਾ ਆ।
ਮੈਂ ਜਾਣਾ
ਮੇਰੀ ਜਗ੍ਹਾ ਤੇ ਸਾਰੀ 3 ਕੁ ਮਰਲੇ ਮੈਂ ਖਰੀਦੀ ਸੀ ਤੇ ਜੇ ਉਹ ਦਿੱਤਿਆਂ ਮੇਰੇ ਗੁਰੂ ਦੇ ਘਰ ਨੂੰ ਰਾਹ ਮਿਲ ਜਾਵੇ, ਇਹ ਸਭ ਤੋਂ ਵੱਡੇ ਭਾਗ ਆ।
ਜੀ।
ਤੇ ਜਿਹੜਾ ਗੁਰੂ ਦੇ ਘਰ ਨੂੰ ਰਾਹ ਮਿਲ ਜਾਵੇ, ਗੁਰੂ ਦਾ ਘਰ ਬਣ ਜਾਵੇ, ਗੁਰੂ ਦੇ ਮਹਿਲ ਬਣਨ, ਤੇ ਮੈਂ ਆਪਣੀ ਸੋਚ ਸਮਝ ਨਾਲ ਮੈਂ ਆਖਿਆ ਪਾਤਸ਼ਾਹ ਬਾਬਾ ਜੀ ਨੂੰ ਆਖਿਆ ਵੀ ਇਹ ਜਗ੍ਹਾ ਜੀ ਤੁਹਾਨੂੰ।
ਤੁਸੀਂ ਉਹਦਾ ਕਿੱਤੇ 'ਚ ਕੀ ਕਰਦੇ ਹੋ ਜੀ? ਕਿੱਤਾ ਕੀ ਹੈ ਤੁਹਾਡਾ?
ਮੇਰਾ ਕਿੱਤਾ ਜੀ ਉੱਦਾਂ ਮੈਂ ਰਾਜਗੀਰੀ ਮਿਸਤਰੀ ਹਾਂ ਠੇਕੇ ਕਰਦਾ ਜਿੰਨੀ ਵੀ ਆਪਣੀ ਰੋਟੀ ਰੋਜੀ ਕਮਾਉਂਦਾ, ਬਹੁਤ ਵਧੀਆ ਮੇਰਾ ਸਿਸਟਮ ਚੱਲਣ ਡਿਆ, ਕਿਉਂਕਿ ਬਾਬਾ ਜੀ ਨਾਲ ਗੁਰਦੁਆਰਿਆਂ ਦਾ ਵੀ ਕੰਮ ਮੈਂ ਕਰਦਾ ਰਹਿੰਦਾ।
ਜੀ। ਜੀ। ਬਿਲਕੁਲ ਬਿਲਕੁਲ। ਲੇਕਿਨ ਹਮੇਸ਼ਾ ਹੀ ਇਨਸਾਨ ਚਾਹੁੰਦਾ ਕਿ ਮੇਰਾ ਘਰ ਬਣੇ ਔਰ ਮੈਂ ਉਹਦੇ ਵਿੱਚ ਆਪਣਾ ਪਰਿਵਾਰ ਰੱਖਾਂ। ਗੁਰੂ ਸਾਹਿਬ ਨੇ ਵੀ ਆਪਣਾ ਘਰ ਬਣਾਇਆ ਸੀਗਾ ਤੇ ਉਹਨਾਂ ਨੇ ਵੀ ਆਪਣਾ ਪਰਿਵਾਰ ਰੱਖਿਆ। ਜਦੋਂ ਇੱਥੇ ਲੰਘਦੇ ਹੋਗੇ, ਉਦੋਂ ਪਹਿਲੋਂ ਨਹੀਂ ਕਦੀ ਧਿਆਨ ਚ ਆਇਆ ਕਿ ਇੱਥੇ ਗੁਰੂ ਸਾਹਿਬ ਦਾ ਘਰ ਹੈ ਤੇ ਕਦੋਂ ਤੱਕ ਬਣ ਜਾਏਗਾ?
ਜੀ ਹਾਂ, ਪਹਿਲਾਂ ਆਉਂਦਾ ਹੁੰਦਾ ਸੀ ਵੀ ਇੱਥੇ ਜਦੋਂ ਆਉਣਾ, ਜਦੋਂ ਬਹਿ ਜਾਣਾ ਨਾ ਖੂਹ, ਜਦੋਂ ਖੂਹ ਦੀ ਗੱਲ ਕਰਦੇ ਵੀ ਖੂਹ ਕਿੱਦਾਂ ਨਿਕਲਿਆ, ਜਦੋਂ ਮੇਲਾ ਹੁੰਦਾ ਸੀ ਛੋਟੇ ਛੋਟੇ ਵੀ, ਜਦੋਂ ਪਤਾ ਲੱਗਣਾ ਵੀ ਉਹ ਜਗ੍ਹਾ ਬਹਿ ਗਈ ਆ, ਅਸੀਂ ਆਣ ਕੇ ਵੇਖਣਾ ਤੇ ਸਾਡੇ ਮਨ 'ਚ ਹੋਣਾ ਵੀ ਕੋਈ ਇਹੋ ਜਿਹਾ ਸਾਧੂ ਸੰਤ ਆਵੇ ਜਿਹੜਾ ਇਹਦੀ ਸੇਵਾ ਕਰੇ, ਕਿਉਂਕਿ ਛੋਟੀ ਮੋਟੀ ਤੇ ਗੱਲ ਨਹੀਂ ਆ ਕੋਈ ਜੇ ਸਾਡੇ ਮਤਲਬ ਦੋ ਮਰਲੇ ਦਿੱਤਾ ਤਾਂ ਗੱਲ ਤੇ ਬਣ ਨਹੀਂ ਜਾਣੀ, ਹੈ ਨਾ।
ਜੀ।
ਤੇ ਅਸੀਂ ਆਖਿਆ ਵੀ ਸ਼ਾਇਦ ਆਵੇ, ਤੇ ਇਹ ਸਾਡੇ ਸੰਤ ਆਏ, ਜਦੋਂ ਇਹ ਆਏ, ਇਹਨਾਂ ਨਾਲ ਮੇਰਾ ਮੇਲ ਜੋਲ ਹੋਇਆ ਤਾਂ ਮੈਂ ਤਹਿ ਦਿਲੋਂ ਆਖਿਆ, ਮੈਂ ਉਸ ਪਾਤਸ਼ਾਹ ਨੂੰ, ਗੁਰੂ ਅਮਰਦਾਸ ਪਾਤਸ਼ਾਹ ਨੂੰ ਯਾਦ ਕਰ ਆਖਿਆ, ਪਾਤਸ਼ਾਹ, ਜਿੰਨਾ ਵੀ ਮੈਂ ਹੋ ਸਕੇ ਨਾ, ਆਪਣੀ ਜ਼ਿੰਦਗੀ 'ਚ ਜਿੰਨੀ ਕੁ ਰੱਬ ਨੇ ਮੈਨੂੰ ਫੁਰਸਤ ਦਿੱਤੀ ਆ, ਮੈਂ ਓਨਾ ਹੀ ਕਰ ਸਕਾਂ।
ਬਿਲਕੁਲ, ਬਿਲਕੁਲ। ਕਹਿੰਦੇ ਕਿ ਜਿਹੜਾ ਤੁਸੀਂ ਗੱਲ ਦੱਸਦੇ ਪਏ ਹੋ ਕਿ ਜਦੋਂ ਹੁੰਦਾ ਸੀਗਾ, ਕੋਈ ਗੁਰਪੁਰਬ ਆਉਂਦਾ ਸੀ ਤਾਂ ਉਦੋਂ ਕਹਿੰਦੇ ਖੂਹ ਬੈਠ ਜਾਂਦਾ ਸੀ, ਕਹਿੰਦੇ ਦੀਵਾਰਾਂ ਜਿਹੜੀਆਂ ਉਹ ਵੀ ਤਰੇੜੀਆਂ ਜਾਂਦੀਆਂ ਸੀਗੀਆਂ।
ਉਹ ਹੁਣ ਵੀ ਤਰੇੜੀਆਂ ਗਈਆਂ। ਹੁਣ ਜਿਹੜੀਆਂ ਲਾਗਲੇ ਘਰਾਂ ਦੀਆਂ ਨਾ, ਉਹਨਾਂ ਨੂੰ ਕੋਈ ਪਾਣੀ ਨਹੀਂ ਵੱਜਣ ਡਿਆ। ਉਹਨਾਂ ਨੂੰ ਜਾ ਕੇ ਪੁੱਛੋ ਵੀ ਤਰੇੜਾਂ ਸਾਰਾ ਆ ਗਈਆਂ ਤਾਂ ਨਹੀਂ। ਇਹ ਗੁਰੂ ਦੀ ਕਿਰਪਾ ਆ। ਹੁਣ ਜੇ ਉਹ ਮਤਲਬ ਇੱਥੇ ਕੋਈ ਪਾਣੀ ਦੀ ਮਾਰ ਨਹੀਂ ਹੈਗੀ, ਕੋਈ ਐਡੀ ਗੱਲ ਨਹੀਂ, ਇਹ ਉੱਚਾ, ਸਭ ਤੋਂ ਉੱਚਾ ਇਹ ਆ ਘਰ। ਤੇ ਹੁਣ ਇਹ ਗੁਰੂ ਮਹਾਰਾਜ ਦੀ ਕਿਰਪਾ ਆ। ਹੁਣ ਉਹਨਾਂ ਨੇ ਸਾਨੂੰ ਘਰ ਦੇ ਦਿੱਤੇ, ਉਹਨਾਂ ਨੂੰ ਘਰ ਬਣਾ ਦਿੰਦੇ ਆ। ਉਹਨਾਂ ਦੀਆਂ ਤਰੇੜਾਂ ਖਤਮ ਹੋ ਜਾਣੀਆਂ, ਸਾਡੇ ਗੁਰੂ ਦੇ ਮਹਿਲ ਬਣ ਜਾਣੇ ਆ, ਗੱਲ ਆਇਆ ਜੀ।
ਬਿਲਕੁਲ, ਬਿਲਕੁਲ, ਗੁਰੂ ਦੇ ਮਹਿਲ ਜਿਹੜੇ ਨੇ ਉਹ ਜ਼ਰੂਰ ਤਿਆਰ ਹੋਣਗੇ, ਕਿਉਂਕਿ ਅਕਸਰ ਹੀ ਜਦੋਂ ਅਸੀਂ ਇਤਿਹਾਸ ਨਾਲ ਛੇੜਛਾੜ ਕਰਦੇ ਤੇ ਇਤਿਹਾਸ ਵੀ ਸਾਡੇ ਨਾਲ ਜ਼ਰੂਰ ਛੇੜਛਾੜ ਵੀ ਕਰਦਾ ਹੋਇਆ ਨਜ਼ਰ ਆਉਂਦਾ। ਲੇਕਿਨ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਇਹ ਜਿਹੜੀ ਸੀਗੀ ਪਹਿਲਕਦਮੀ ਜਿਹੜੀ ਸੀਗੀ ਉਹ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜਾ ਸੀਗਾ ਉਹ ਇਹ ਜਿਹੜਾ ਹੈ ਗੁਰੂ ਕਾ ਮਹਿਲ ਜਿਹੜੇ ਨੇ ਉਹ ਤਿਆਰ ਹੋਣ ਜਾ ਰਹੇ ਆ। ਕੀ ਕਹਿਣਾ ਚਾਹੋਗੇ ਜੀ ਤੁਸੀਂ? ਹਾਂਜੀ, ਕੀ ਕਹਿਣਾ ਚਾਹੋਗੇ? ਗੁਰੂ ਕੇ ਮਹਿਲ ਜਿਹੜੇ ਨੇ ਬਣਨ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਗੁਰੂ ਅਮਰਦਾਸ ਜੀ।
ਜਿਹੜੇ ਗੁਰੂ ਕੇ ਮਹਿਲ ਬਣਨ ਜਾ ਰਹੇ ਨੇ, ਸਾਡੇ ਬਾਬਾ ਜੀ ਸੰਤ ਬਾਬਾ ਅਮਰੀਕ ਸਿੰਘ ਜੀ, ਇਹਨਾਂ ਦਾ ਬੜਾ ਸਹਿਯੋਗ ਹੈ। ਇਹਨਾਂ ਦਾ ਸਹਿਯੋਗ ਦੇ ਨਾਲ, ਸੰਗਤਾਂ ਦਾ ਸਹਿਯੋਗ ਦੇ ਨਾਲ ਜੋ ਇਹ ਕਾਫੀ ਚਿਰ ਤੋਂ ਇਹ ਜਗ੍ਹਾ ਜਿਹੜੀ ਆ, ਇਹਦੀ ਅਸੀਂ ਉਸਾਰੀ ਚਾਹੁੰਦੇ ਹਾਂ ਹੋਵੇ, ਉਹ ਉਸਾਰੀ ਜਿਹੜੀ ਆ ਹੋ ਰਹੀ ਆ। ਸੰਗਤਾਂ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਸਹਿਯੋਗ ਦੇਣਗੀਆਂ। ਤੇ ਇਹ ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਆ, ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ, ਇਹ ਬਣੇਗਾ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਦਰਸ਼ਨ ਕਰਿਆ ਕਰਨਗੀਆਂ।
ਕਹਿੰਦੇ ਨੇ ਪਹਿਲੋਂ ਵੀ ਲੋਕ ਆਉਂਦੇ ਸੀਗੇ, ਜਦੋਂ ਬੇਸ਼ੱਕ ਉੱਥੇ ਮੇਲਾ ਹੁੰਦਾ ਸੀ, ਲੇਕਿਨ ਇੱਥੇ ਇਤਿਹਾਸਿਕ ਜਗ੍ਹਾ ਤੇ ਮੱਥਾ ਟੇਕਣ ਜ਼ਰੂਰ ਆਉਂਦੇ ਸੀ।
ਮੱਥਾ ਟੇਕਣ ਆਉਂਦੇ ਸੀ, ਪਰ ਉਹ ਇੰਨਾ ਨਹੀਂ ਸੀ ਪਤਾ ਜੋ ਹੁਣ ਇਹਨਾਂ ਨੇ ਜਿਹੜੀ ਇਹ ਕਾਰਵਾਈ ਆਰੰਭ ਕੀਤੀ ਹੈ ਨਾ, ਹੁਣ ਜਿਹੜਾ ਸੰਗਤਾਂ ਨੂੰ ਜਿਹੜਾ ਜ਼ਿਆਦਾ ਪਤਾ ਲੱਗੇਗਾ, ਕਿਉਂਕਿ ਹੁਣ ਜਗ੍ਹਾ ਮਿਲ ਗਈ ਆ, ਗੁਰਦੁਆਰਾ ਤਿਆਰ ਹੋ ਜਾਏਗਾ। ਤੇ ਜੇ ਅੱਗੇ ਸੰਗਤਾਂ ਜਿਹੜੀਆਂ ਘੱਟ ਆਉਂਦੀਆਂ ਸੀ, ਹੁਣ ਬਹੁਤ ਗਿਣਤੀ 'ਚ ਵੱਧ ਚੜ੍ਹ ਕੇ ਆਉਣਗੀਆਂ।
ਬਿਲਕੁਲ, ਬਿਲਕੁਲ, ਵੱਧ ਚੜ੍ਹ ਕੇ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚਣਗੀਆਂ। ਲੇਕਿਨ ਜੇਕਰ ਗੁਰੂ ਦੇ ਘਰ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਜਿਹੜੇ ਲੋਕ ਨੇ ਔਰ ਜਿਹੜੇ ਨਾਨਕ ਲੇਵਾ ਸੰਗਤ ਹੈ, ਉਹ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜੀ ਆ ਸੇਵਾ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਇੱਥੇ ਜੋ ਕਈ ਭਲੇ ਪਰਿਵਾਰ ਦੇ ਲੋਕ ਨੇ, ਉਹਨਾਂ ਵੱਲੋਂ ਜਿਹੜੀ ਆਪਣੀ ਜ਼ਮੀਨ ਜਿਹੜੀ ਹੈ ਉਹ ਵੀ ਜਿਹੜੀ ਹੈ ਡੋਨੇਟ ਕੀਤੀ ਗਈ ਔਰ ਬਾਬਾ ਅਮਰੀਕ ਸਿੰਘ ਹੁਣਾਂ ਵੱਲੋਂ ਇੱਥੇ ਪਹੁੰਚ ਕੇ ਸਾਰੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਿੰਨੀ ਜਗ੍ਹਾ ਚਾਹੀਦੀ ਸੀ ਉਹ ਜਗ੍ਹਾ ਜਿਹੜੀ ਹੈ ਉਹ ਲਿੱਤੀ ਜਾ ਰਹੀ ਹੈ, ਚਾਹੇ ਉਹ ਪੈਸੇ ਦੇ ਕੇ ਲਿੱਤੀ ਜਾਂਦੀ ਹੋਵੇ, ਚਾਹੇ ਲੋਕ ਦਾਨ ਕਰ ਰਹੇ ਨੇ ਉਸ ਨਾਲ ਲਿੱਤੀ ਜਾ ਰਹੀ, ਤਾਂ ਜੋ ਕਿ ਗੁਰੂ ਕੇ ਮਹਿਲ ਜਿਹੜੇ ਨੇ ਉਹ ਤਿਆਰ ਹੋ ਸਕਣ। ਹੁਣ ਵੇਖਣਾ ਹੋਵੇਗਾ ਕਿ 2029 ਤੱਕ ਜਦੋਂ ਇਹ ਸਥਾਨ ਤਿਆਰ ਹੋਵੇਗਾ ਤੇ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲੇਗਾ। ਲੇਕਿਨ 2 ਮਾਰਚ ਤੋਂ ਬਾਅਦ ਜਿਹੜੀ ਹੈ ਇੱਥੇ ਆਰੰਭਤਾ ਜਿਹੜੀ ਹੈ ਕੀਤੀ ਜਾਵੇਗੀ ਅਤੇ ਗੁਰੂ ਕੇ ਮਹਿਲ ਜਿਹੜੇ ਨੇ ਉਹ ਤਿਆਰ ਹੋਣੇ ਸ਼ੁਰੂ ਹੋਣਗੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।